ਚੰਗਾ ਮਾਂ, ਚੱਲਦਾ ਫਿਰ ਮੈਂ।
ਚੱਲ ਕੋਈ ਨਾ ਵਗ ਜੀ, ਤੂੰ ਪਹਿਲਾਂ ਬੈਠ ਕੇ ਮੇਰੀ ਗੱਲ ਸੁਣ।
ਹਾਂ ਦੱਸ, ਕੀ ਗੱਲ ਹੈ?
ਤੂੰ ਉਧਰਲੇ ਘਰੋਂ ਗੱਡੀ ਕੱਢੀ ਹੋਣੀ ਹੈ ਨਾ ਅੱਜ, ਉਧਰਲੇ ਘਰ ਦੀ ਚਾਬੀ ਦੱਸ ਮੈਨੂੰ ਕਿੱਥੇ ਐ? ਕਈ ਵਾਰੀ ਮੈਨੂੰ ਉਧਰ ਜਾਣਾ ਆਉਣਾ ਪੈ ਜਾਂਦਾ ਹੈ।
ਉਹ ਲੈ ਮਾਂ, ਬਸ ਆਹੀ ਗੱਲ ਸੀ? ਇਹ ਤਾਂ ਤੂੰ ਮੈਨੂੰ ਖੜੇ ਨੂੰ ਵੀ ਪੁੱਛ ਲੈਂਦੀ। ਚਾਬੀ ਤਾਂ ਰਸੋਈ 'ਚ ਟੰਗੀ ਹੋਈ ਐ ਫਰਿੱਜ ਕੋਲੇ।
ਚੱਲ ਬਹਿ ਤਾਂ ਜਾ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਐ।
ਨਾ ਦੱਸੋ, ਕਰ ਗੱਲ। ਹਾਂ
ਮੰਮੀ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਵੀ ਮੇਰੀ ਸੱਸ ਮੇਰੇ ਨਾਲ ਕਾਹਦਾ ਵੈਰ ਕੱਢ ਰਹੀ ਹੈ। ਨਾਲੇ ਤੁਹਾਡੇ ਸਾਹਮਣੇ ਮੈਂ ਭੱਜ ਭੱਜ ਸਾਰਾ ਕੰਮ ਕਰਦੀ ਆ, ਪਰ ਕਦੇ ਵੀ ਇਹਦੇ ਚਿਹਰੇ ਤੇ ਖੁਸ਼ੀ ਨਹੀਂ ਦੇਖੀ, ਕਦੇ ਇਹਨੇ ਮੈਨੂੰ ਸ਼ਾਬਾਸ਼ ਨਹੀਂ ਦਿੱਤੀ। ਨਾਲੇ ਮੈਂ ਇਹਦਾ ਕਦੇ ਵੀ ਕਹਿਣਾ ਨਹੀਂ ਮੋੜਿਆ। ਜਦੋਂ ਵੀ ਮੈਂ ਬੁਲਾਉਣੀ ਆ ਨਾ, ਪਿਆਰ ਨਾਲ ਤਾਂ ਸਗੋਂ ਕੀ ਬੋਲਣਾ, ਮੈਨੂੰ ਤਾਂ ਵੱਢ ਖਾਣਿਆਂ ਵਾਂਗੂ ਪੈਂਦੀ ਹੈ। ਪਤਾ ਨਹੀਂ ਇਹ ਕੀ ਚਾਹੁੰਦੀ ਹੈ ਮੈਥੋਂ।
ਦੇਖ ਪੁੱਤ, ਇਹ ਤਾਂ ਆਪਦਾ ਆਪਦਾ ਸੁਭਾਅ ਹੁੰਦਾ। ਹੁਣ ਕਹੇ ਤੋਂ ਥੋੜੀ ਇਹ ਸਮਝੂਗੀ, ਇਹਨੂੰ ਆਪਦੇ ਆਪ ਹੀ ਸਮਝ ਚਾਹੀਦੀ ਹੈ। ਨਾਲੇ ਸਮਝਾਏ ਤੋਂ ਨਹੀਂ ਕੋਈ ਸਮਝਦਾ ਹੁੰਦਾ, ਇਹ ਤਾਂ ਆਪਦੀ ਇਹਦੇ ਦਿਮਾਗ 'ਚ ਕੋਈ ਗੱਲ ਆਵੇ ਫੇਰ ਹੈ। ਸਿਆਣੀ ਬਿਆਣੀ ਹੈ, ਇਹਨੂੰ ਆਪ ਹੀ ਸੋਚਣਾ ਚਾਹੀਦਾ ਵੀ ਜਦੋਂ ਉਹ ਮੇਰੇ ਨਾਲ ਪਿਆਰ ਨਾਲ ਗੱਲ ਕਰਦੀ ਹੈ ਤਾਂ ਮੂਹਰੋਂ ਮੈਂ ਵੀ ਪਿਆਰ ਨਾਲ ਬੋਲਾਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਮੈਨੂੰ ਕੋਈ ਪੈਸਾ ਧੇਲਾ ਤਾਂ ਦੇ ਕੇ ਜਾ, ਐਤਕੀ ਤੈਨੇ ਕੋਈ ਨਾਂ ਹੀ ਨਹੀਂ ਲੈਤਾ। ਹੁਣ ਮੈਨੂੰ ਐਂ ਦੱਸ, ਮੈਂ ਘਰ ਦਾ ਖਰਚਾ ਕਿਵੇਂ ਚਲਾਉਂਗੀ? ਦੁੱਧ ਵਾਲੇ ਦੇ ਵੀ ਦੇਣੇ ਨੇ, ਰਾਸ਼ਨ ਦੇ ਵੀ ਦੇਣੇ ਨੇ।
ਮਾਂ, ਐਤਕੀ ਪੈਸੇ ਬਚੇ ਨਹੀਂ ਮੇਰੇ ਕੋਲੇ। ਕਿਉਂ ਉੱਥੇ ਥੋੜਾ ਜਿਹਾ ਖਰਚਾ ਵੱਧ ਹੋ ਗਿਆ। ਕੋਈ ਨਹੀਂ, ਜਿੱਦੇ ਮੈਂ ਅਗਲੀ ਵਾਰ ਆਉਂਗਾ ਉਹਦੇ ਤੈਨੂੰ ਫੜਾ ਜੂ।
ਮੰਮੀ, ਆਹੀ ਗੱਲਾਂ ਕਰਕੇ ਤਾਂ ਨਾ ਮੇਰਾ ਇਸ ਘਰ 'ਚ ਜਮਾ ਜੀ ਨਹੀਂ ਲੱਗਦਾ। ਹੁਣ ਇਹ ਨੇ, ਇਹ ਵੀ ਅੱਠ ਦਿਨਾਂ ਬਾਅਦ ਆਉਂਦੇ ਨੇ। ਜਦੋਂ ਇਹ ਆਉਂਦੇ ਨੇ ਨਾ, ਇਹਨਾਂ ਦੇ ਸਾਹਮਣੇ ਤਾਂ ਇੰਨੀ ਮਿੱਠੀ ਬਣ ਕੇ ਰਹੂਗੀ, ਉਦੋਂ ਮੈਨੂੰ ਕੁਛ ਨਹੀਂ ਕਹਿੰਦੀ। ਜਦੋਂ ਇਹ ਚਲੇ ਜਾਂਦੇ ਨੇ, ਫੇਰ ਮੇਰੇ ਨਾਲ ਉਹੀ ਸਲੂਕ ਕਰਦੀ ਹੈ।
ਨਾ ਅਗਲੀ ਵਾਰੀ ਕਿੱਥੋਂ ਦੇ ਕੇ ਜਾਏਗਾ? ਤਨਖਾਹ ਤਾਂ ਤੈਨੂੰ ਮਹੀਨੇ ਬਾਅਦ ਹੀ ਮਿਲੂਗੀ। ਨਾਲੇ ਮੈਨੂੰ ਐਂ ਦੱਸ, ਤੂੰ ਉੱਥੇ ਕੱਲਾ ਰਹਿਣਾ ਹੈਗਾ, ਤੇਰਾ ਇੰਨਾ ਖਰਚਾ ਕਿਵੇਂ ਹੋ ਗਿਆ?
ਮਾਂ, ਕੱਲੇ ਦੇ ਕਿਹੜਾ ਖਰਚੇ ਨਹੀਂ ਹੁੰਦੇ? ਤੈਨੂੰ ਪਤਾ ਉੱਥੇ ਜਾਣ ਪਛਾਣ ਵੀ ਹੈਗੀ ਐ ਮੇਰੀ। ਅਸੀਂ ਦੋ ਚਾਰ ਮੁੰਡੇ ਇੱਕ ਦਿਨ ਘੁੰਮਣ ਵਗ ਗਏ ਸੀ, ਕੁਛ ਉਧਰ ਖਰਚਾ ਹੋ ਗਿਆ। ਜਿਹੜੇ ਮਾੜੇ ਮੋਟੇ ਬਚੇ ਉਹ 'ਚ ਮੈਂ ਗੱਡੀ ਦੀ ਸਰਵਿਸ ਕਰਾ ਲਈ।
ਦੇਖ ਪੁੱਤ, ਹੁੰਦਾ ਤਾਂ ਇਹ ਸਭ ਨਾਲ ਹੀ ਹੈ, ਤੇਰੇ ਨਾਲ ਕਿਹੜਾ ਕੱਲੀ ਨਾ ਹੁੰਦਾ, ਕਿਸੇ ਨਾਲ ਥੋੜਾ ਕਿਸੇ ਨਾਲ ਬਾਹਲਾ।
ਬਸ ਹੁਣ ਆ ਘੁੰਮਣ ਘਮਾਉਣ ਤੇ ਹੀ ਰਹੀ, ਘਰ ਦਾ ਨਾ ਸੋਚੀ। ਹੁਣ ਮੈਨੂੰ ਦੱਸ, ਮੈਂ ਘਰ ਦਾ ਖਰਚਾ ਕਿਵੇਂ ਚਲਾਵਾਂ? ਘਰ ਦੇ ਹੋਰ ਖਰਚੇ ਬਥੇਰੇ ਨੇਗੇ, ਕੋਈ ਭੈਣ ਭਾਈ ਆ ਜਾਂਦਾ ਹੈ, ਉਹ ਵੀ ਮੈਂ ਦੇਖਣਾ ਹੈਗਾ। ਉਹ ਮਹਾਰਾਣੀ ਦੇਖ ਲੈ, ਸਾਰੀ ਸਾਰੀ ਰਾਤ ਏਸੀ ਬੰਦ ਨਹੀਂ ਕਰਦੀ, ਬਿੱਲ ਵੀ ਭਰਨਾ ਹੈਗਾ।
ਮੰਮੀ, ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ ਤਾਂ ਅਗਲੇ ਨੇ ਰਿਸ਼ਤਾ ਕਰਨਾ ਹੁੰਦਾ ਹੈ, ਉਦੋਂ ਤਾਂ ਇੰਨੀਆਂ ਇੰਨੀਆਂ ਮਿੱਠੀਆਂ ਗੱਲਾਂ ਕਰਦੇ ਨੇ ਵੀ ਅਸੀਂ ਤੁਹਾਡੀ ਧੀ ਨੂੰ ਨਾ ਆਪਦੀ ਧੀ ਬਣਾ ਕੇ ਰੱਖਾਂਗੇ, ਪਿੱਛੋਂ ਨੂੰਹ ਵੀ ਨਹੀਂ ਰਹਿਣ ਦਿੰਦੇ, ਉਹਨੂੰ ਨੌਕਰਾਣੀ ਬਣਾ ਦਿੰਦੇ ਨੇ।
ਆ ਮੈਂ ਦੇਖ ਲੈ, ਇੰਨਾ ਸਰਫਾ ਕਰਦੀ ਐ, ਸਾਰੀ ਦਿਹਾੜੀ ਆ ਦਰਖਤ ਥੱਲੇ ਕੱਢ ਦਿੰਨੀ ਐ, ਪੱਖਾ ਵੀ ਨਹੀਂ ਲਾਉਂਦੀ ਵੀ ਬਿੱਲ ਨਾ ਜ਼ਿਆਦੇ ਆ ਜੇ। ਆ ਤੇਰੀ ਮੇਮ ਨੂੰ ਦੇਖ ਲੈ, ਕਿਸੇ ਗੱਲ ਦਾ ਫਿਕਰ ਹੈਗਾ? ਚਾਹੇ ਬਿੱਲ ਵੱਧ ਆਵੇ ਚਾਹੇ ਘੱਟ ਆਵੇ, ਉਹਨੇ ਕਿਹੜਾ ਆਪਦੀ ਜੇਬ ਚੋਂ ਭਰਨਾ ਹੈ?
ਜਦੋਂ ਪੁੱਤ ਅਗਲੇ ਨੇ ਸਾਕ ਲੈਣਾ ਹੁੰਦਾ ਹੈ ਨਾ, ਉਦੋਂ ਤਾਂ ਅਗਲਾ ਬਹੁਤ ਕੁਝ ਕਹਿੰਦਾ ਹੈ ਵੀ ਅਸੀਂ ਐਂ ਰੱਖਾਂਗੇ, ਐਂ ਰੱਖਾਂਗੇ। ਜੇ ਉਹੀ ਗੱਲਾਂ ਤੇ ਰਹਿਣ ਤਾਂ ਕਾਹਨੂੰ ਧੀਆਂ ਇੰਨਾ ਦੁੱਖ ਪਾਉਣ, ਕਾਹਨੂੰ ਘਰ ਖਰਾਬ ਹੋਣ, ਕਾਹਨੂੰ ਅਗਲੇ ਦੇ ਮਾਪੇ ਤੜਫਣ। ਦੇਖ ਪੁੱਤ, ਅਸੀਂ ਤਾਂ ਚੰਗੇ ਨੂੰ ਹੀ ਕਰਿਆ ਸੀ ਵੀ ਕੋਈ ਬਾਹਲਾ ਟੱਬਰ ਨਹੀਂ ਹੈਗਾ, ਦੋਨੇ ਮਾਂ ਪੁੱਤ ਨੇ। ਐਂ ਕੀ ਪਤਾ ਸੀ ਵੀ ਇਹ ਇਕੱਲੀ ਹੀ ਤੇਰਾ ਜੀਣਾ ਦੁੱਭਰ ਕਰ ਦੂ। ਹੁਣ ਮੁੰਡਾ ਤਾਂ ਸੁੱਖ ਨਾਲ ਬਥੇਰਾ ਸਿਆਣਾ ਹੈ, ਇਹ ਇਕੱਲੀ ਹੀ ਨਹੀਂ ਟਿਕਣ ਦਿੰਦੀ ਤੈਨੂੰ।
ਉਹ ਚੱਲ ਮਾਂ, ਤੂੰ ਕਾਹਤੋਂ ਇੰਨੀ ਟੈਨਸ਼ਨ ਲਈ ਐ? ਹੁਣ ਗਰਮੀ ਦਾ ਟਾਈਮ ਐ, ਏਸੀ ਤਾਂ ਲਾਉਣਾ ਹੀ ਆ ਅਗਲੇ ਨੇ। ਨਾਲੇ ਸਾਰਾ ਕੁਝ ਬਿੱਲ ਬੁੱਲ ਆ ਰਾਸ਼ਨ ਪਾਣੀ ਸਾਰਾ ਮੈਂ ਦੇਖਣਾ ਹੈ। ਕੋਈ ਨਹੀਂ, ਮੈਂ ਤੈਨੂੰ ਜਦੋਂ ਅਗਲੀ ਵਾਰ ਆਉਂਗਾ ਦੇ ਜੂੰਗਾ ਪੈਸੇ।
ਮੰਮੀ, ਹੁਣ ਤੱਕ ਰਿਸ਼ਤਾ ਹੀ ਇਹਨਾਂ ਕਰਕੇ ਨਿਭ ਗਿਆ। ਜੇ ਇਹ ਚੰਗੇ ਨੇ ਤਾਂ ਮੈਂ ਇੱਥੇ ਬੈਠੀ ਆ, ਜੇ ਇਹ ਵੀ ਆਪਦੀ ਮਾਂ ਦੇ ਨਾਲ ਦੇ ਹੁੰਦੇ ਫਿਰ ਤਾਂ ਹੁਣ ਨੂੰ ਕਦੋਂ ਦਾ ਛੱਡ ਛਡਾ ਹੋ ਜਾਂਦਾ।
ਮੈਂ ਤਾਂ ਤੈਨੂੰ ਵੀ ਕਹਿਣਾ ਵੀ ਤੂੰ ਵੀ ਏਸੀ 'ਚ ਬਹਿ ਕੇ ਆਰਾਮ ਕਰ ਲਿਆ ਕਰ। ਆ ਮਹੀਨਾ ਕੁ ਹੋਰ ਚੱਲਣਗੇ ਇਹ, ਚੱਲ ਉਦੋਂ ਬਾਅਦ ਮੌਸਮ ਬਦਲ ਜੂ, ਠੰਡ ਆ ਜੂ।
ਮੈਂ ਤਾਂ ਪੁੱਤ ਤੈਨੂੰ ਐਂ ਕਹਿਨੀ ਆ ਵੀ ਤੂੰ ਥੋੜੀ ਬਹੁਤੀ ਗੱਲ ਨਾ ਹੈਪੀ ਕੋਲੇ ਕਰ, ਉਹ ਆਪੇ ਆਪਦੇ ਹਿਸਾਬ ਨਾਲ ਆਪਦੀ ਮਾਂ ਨੂੰ ਸਮਝਾ ਦੂਗਾ। ਨਾਲੇ ਉਹਦਾ ਗੁੱਸਾ ਵੀ ਨਹੀਂ ਕਰਨਾ ਪੁੱਤ, ਕਿਉਂ ਉਹਦਾ ਪੁੱਤ ਹੈ ਉਹ।
ਚੱਲ ਕੋਈ ਨਾ ਭਾਈ, ਮੇਰਾ ਕੀ ਐ, ਮੇਰਾ ਤਾਂ ਹੀ ਟਾਈਮ ਲੰਘ ਜੂ, ਉਹਨੂੰ ਲਾ ਲਿਆ ਕਰਨ ਦੇ ਸੀ।
ਚੱਲ ਕੋਈ ਨਹੀਂ, ਹੁਣ ਜਾਨਾ ਫਿਰ ਮੈਂ, ਅਗਲੀ ਵਾਰ ਜਦੋਂ ਮੈਂ ਆਉਂਗਾ ਮੈਂ ਇੱਥੋਂ ਐਡਵਾਂਸ ਫੜ ਲਿਆਉਂਗਾ ਉਹਨਾਂ ਤੋਂ ਪੈਸੇ।
ਚੱਲ ਠੀਕ।
ਹਾਂ।
ਮੰਮੀ, ਇਹਨਾਂ ਕੋਲੇ ਤਾਂ ਮੈਂ ਤਾਂ ਨਹੀਂ ਕੋਈ ਗੱਲ ਕਰਦੀ, ਮੈਨੂੰ ਪਤਾ ਹੈ ਵੀ ਜੇ ਮੈਂ ਇਹਨਾਂ ਕੋਲੇ ਕੋਈ ਗੱਲ ਕਰੂੰਗੀ ਤਾਂ ਇਹਨਾਂ ਨੂੰ ਮੇਰੀ ਗੱਲ ਤੇ ਯਕੀਨ ਨਹੀਂ ਆਉਣਾ। ਕਿਉਂ ਜਦੋਂ ਇਹ ਆਏ ਹੁੰਦੇ ਨੇ ਉਦੋਂ ਤਾਂ ਕਦੇ ਮੰਮੀ ਨੇ ਕਦੇ ਮੈਨੂੰ ਮਾੜਾ ਚੰਗਾ ਕਿਹਾ ਨਹੀਂ, ਫਿਰ ਇਹ ਮੇਰੀਆਂ ਗੱਲਾਂ ਤੇ ਕਿਵੇਂ ਯਕੀਨ ਕਰਨਗੇ? ਇਹ ਤਾਂ ਇਹੀ ਕਹਿਣਗੇ ਵੀ ਮੈਂ ਝੂਠ ਬੋਲਦੀ ਆ।
ਉਹ ਤਾਂ ਪੁੱਤ ਤੇਰੀ ਗੱਲ ਠੀਕ ਹੈ, ਪਰ ਮੈਂ ਤਾਂ ਤੈਨੂੰ ਇਹੀ ਕਹਿਨੀ ਆ ਵੀ ਤੂੰ ਔਖੀ ਸੌਖੀ ਕੱਟੀ ਚੱਲ, ਕਦੇ ਤਾਂ ਪ੍ਰਮਾਤਮਾ ਉਹਨੂੰ ਅਕਲ ਦੇਊਗਾ ਹੀ।
ਇਹ ਤਾਂ ਹੈ ਮੰਮੀ, ਦਿਨ ਤਾਂ ਕੱਟਣੇ ਹੀ ਪੈਣੇ ਨੇ, ਚਾਹੇ ਔਖੀ ਹੋ ਕੇ ਕੱਟਾਂ ਚਾਹੇ ਸੌਖੀ ਹੋ ਕੇ।
ਦੇਖ ਪੁੱਤ, ਮੈਂ ਤਾਂ ਤੈਨੂੰ ਹੀ ਸਮਝਾ ਸਕਦੀ ਆ, ਉਹਨੂੰ ਤਾਂ ਮੈਂ ਕੁਝ ਕਹਿ ਵੀ ਨਹੀਂ ਸਕਦੀ। ਬਾਕੀ ਤੂੰ ਉਹਨੂੰ ਟਾਈਮ ਸਿਰ ਚਾਹ ਪਾਣੀ ਦਿਆ ਕਰ, ਰੋਟੀ ਪਾਣੀ ਦਿਆ ਕਰ, ਹੈਂ, ਆਪਦੇ ਕੰਮ 'ਚ ਮਸਤ ਰਿਹਾ ਕਰ, ਜ਼ਿਆਦਾ ਟੈਨਸ਼ਨ ਨਾ ਲਿਆ ਕਰ। ਉਹ ਬੋਲਦੀ ਹੈ ਬੋਲੀ ਜਾਣ ਦੇ, ਪਰ ਤੂੰ ਨਾ ਮੂਹਰੇ ਬੋਲੀ।
ਮੰਮੀ, ਮੈਂ ਪਹਿਲਾਂ ਕਿਹੜਾ ਬੋਲਦੀ ਸੀ ਜਿਹੜਾ ਹੁਣ ਬੋਲੂੰਗੀ? ਹੁਣ ਘਰ 'ਚ ਕੋਈ ਚੀਜ਼ ਵਾਸਤੇ ਤਾਂ ਕਹਿਣਾ ਹੀ ਪੈਂਦਾ। ਹੁਣ ਨਾ ਸਾਡੀ ਮਿਕਸੀ ਸੀ, ਉਹ ਖਰਾਬ ਹੋ ਗਈ, ਇਹਨੇ ਠੀਕ ਨਹੀਂ ਕਰਾਈ, ਚੱਕ ਕੇ ਕਬਾੜੀਏ ਨੂੰ ਫੜਾਤੀ। ਹੁਣ ਮੈਨੂੰ ਹੀ ਪਤਾ ਵੀ ਮੈਂ ਕਿੰਨੀ ਔਖੀ ਹੁੰਨੀ ਆ, ਕੁੰਡੀ ਸੋਟੇ 'ਚ ਮਸਾਲਾ ਰਗੜਦੀ ਆ। ਮੈਂ ਕਿੰਨੇ ਵਾਰੀ ਕਿਹਾ ਵੀ ਮੰਮੀ ਚੱਲ ਆਪਾਂ ਨਵੀਂ ਮਿਕਸੀ ਲੈ ਆਉਨੇ ਆ, ਪਰ ਨਾ, ਮੇਰੀ ਗੱਲ ਨੂੰ ਗੋਲਦੀ ਹੋਈ ਨਹੀਂ।
ਦੇਖ ਪੁੱਤ, ਇਹ ਤਾਂ ਪਹਿਲਾਂ ਚੱਲਦੇ ਸੀ ਸਾਡੇ ਵੇਲੇ, ਉਦੋਂ ਤਾਂ ਅਗਲਾ ਚਟਣੀ ਕੁੱਟਣੀ ਹੈ, ਮਸਾਲਾ ਕੁੱਟਣਾ, ਕੁੰਡੀ ਸੋਟੇ 'ਚ ਹੀ ਕੁੱਟਦਾ ਸੀ। ਨਾਲੇ ਤੂੰ ਕਦੇ ਕੁੱਟਿਆ ਨਾ ਕਰਿਆ ਨਾ, ਤੂੰ ਕਿੱਥੋਂ ਕੁੱਟ ਲੇਂਗੀ? ਦੋ ਤਿੰਨ ਹਜ਼ਾਰ ਦੀ ਚੀਜ਼ ਹੈ, ਉਹਨੂੰ ਕਹਿ ਦੇ ਲਿਆ ਦੂਗੀ।
ਮੰਮੀ, ਮੈਂ ਤਾਂ ਬਥੇਰੀ ਵਾਰੀ ਕਹਿਤਾ, ਪਰ ਇਹ ਮੇਰੀ ਗੱਲ ਮੰਨਦੀ ਹੋਈ ਨਹੀਂ। ਤਾਂ ਹੀ ਤਾਂ ਮੇਰੇ ਆ ਛੋਟੀ ਛੋਟੀਆਂ ਗੱਲਾਂ ਦੀ ਟੈਨਸ਼ਨ ਰਹਿੰਦੀ ਹੈ।
ਪੁੱਤ, ਤੂੰ ਹੈਪੀ ਨੂੰ ਕਹਿ ਦਿੰਦੀ, ਉਹ ਕੱਲ ਦਾ ਆਇਆ ਵਿਆ ਸੀ, ਉਹ ਤੈਨੂੰ ਮਿਕਸੀ ਲਿਆ ਦਿੰਦਾ।
ਮੰਮੀ, ਇਹਨਾਂ ਕੋਲੇ ਇੰਨਾ ਟਾਈਮ ਕਿੱਥੇ ਹੁੰਦਾ ਹੈ? ਹੁਣ ਕੱਲ ਸ਼ਾਮ ਨੂੰ ਤਾਂ ਇਹ ਆਏ ਨੇ, ਹੁਣ ਇਹ ਜਾਣ ਲਈ ਤਿਆਰ ਬੈਠੇ ਨੇ। ਨਾਲੇ ਇਹਨਾਂ ਨੇ ਵੀ ਤਾਂ ਮੰਮੀ ਨੂੰ ਹੀ ਕਹਿ ਕੇ ਜਾਣਾ ਸੀ ਵੀ ਮੰਮੀ ਤੂੰ ਜਿਹੜੀ ਚੀਜ਼ ਇਹਦੇ ਮੰਗਦੀ ਹੈ ਉਹ ਲਿਆ ਦੇ।
ਆ ਦੇਖ ਪੁੱਤ, ਹੁਣ ਹੈਪੀ ਤਾਂ ਚਲਿਆ ਜਾਊਗਾ, ਉਦੋਂ ਬਾਅਦ ਮੈਂ ਕਹਾਂ ਤੇਰੀ ਮੰਮੀ ਨੂੰ ਵੀ ਜਿਹੜੀ ਚੀਜ਼ ਦੀ ਇਹਨੂੰ ਲੋੜ ਹੈ ਤੁਸੀਂ ਭੈਣ ਜੀ ਲਿਆ ਦਿਓ।
ਨਾ ਨਾ ਮੰਮੀ, ਤੁਸੀਂ ਨਾ ਕੋਈ ਗੱਲ ਛੇੜਿਓ, ਫਿਰ ਐਵੇਂ ਤੁਹਾਡੇ ਜਾਣ ਤੋਂ ਬਾਅਦ ਨਾ ਮੇਰੇ ਨਾਲ ਲੜੂਗੀ, ਕਹੂਗੀ ਆਪਦੀ ਮਾਂ ਕੋਲੇ ਮੇਰੀਆਂ ਚੁਗਲੀਆਂ ਕਰਦੀ ਹੈ।
ਚਲ ਠੀਕ ਹੈ ਪੁੱਤ, ਤੇਰੀ ਮਰਜ਼ੀ ਹੈ, ਜਿਵੇਂ ਤੂੰ ਕਹਿਣੀ ਹੈ, ਮੈਂ ਨਹੀਂ ਛੇੜਦੀ ਕੋਈ ਗੱਲ।
ਉਹ ਤਾਂ ਮੰਮੀ ਤੁਸੀਂ ਆਥਣ ਤੱਕ ਰਹਿੰਦੇ।
ਨਾ ਪੁੱਤ, ਹੁਣ ਤਾਂ ਤੂੰ ਮੈਨੂੰ ਜਾਣ ਦੇ, ਕੱਲ ਦੀ ਆਈ ਵੀ ਐ, ਤੂੰ ਕਰ ਲਾ ਆਪਦਾ ਕੰਮ ਧੰਦਾ, ਮੈਂ ਤੇਰੀ ਸੱਸ ਨਾਲ ਦੋ ਚਾਰ ਗੱਲਾਂ ਕਰਕੇ ਉਹਨੂੰ ਮਿਲ ਕੇ ਤੇ ਜਾਨੀ ਆ।
ਠੀਕ ਹੈ ਮੰਮੀ।
ਹਾਂ, ਚੰਗਾ ਪੁੱਤ।
ਚੰਗਾ ਜੀ।
ਚਲ ਚੰਗਾ ਭੈਣ ਜੀ, ਫਿਰ ਹੁਣ ਮੈਂ ਵੀ ਜਾਨੀ ਆ।
ਲੈ ਜਾਣਾ ਕਾਹਤੋਂ ਐ, ਰਹੋ ਦੋ ਚਾਰ ਦਿਨ ਤਾਂ ਰਹਿ ਕੇ ਜਾਓ, ਨਾਲੇ ਤੁਹਾਡੀ ਕੁੜੀ ਦਾ ਜੀ ਲੱਗ ਜਾਂਦਾ ਤੁਹਾਡੇ ਨਾਲ।
ਨਾ ਨਾ ਭੈਣ ਜੀ, ਦੋ ਚਾਰ ਦਿਨ ਕਿੱਥੇ, ਮੈਂ ਤਾਂ ਕੱਲ ਦੀ ਰਾਤ ਮਸਾਂ ਕੱਟੀ ਐ, ਨਾਲੇ ਤੁਹਾਨੂੰ ਪਤਾ ਮੇਰਾ ਪਿੱਛੇ ਨਹੀਂ ਸਰਦਾ।
ਲੈ ਪਿੱਛੇ ਕਿਉਂ ਨਹੀਂ ਸਰਦਾ? ਜੇ ਪਿੱਛੇ ਸਰਦਾ ਸੀ ਤਾਂ ਹੀ ਰਹੋ, ਜਿਵੇਂ ਕੱਲ ਸਰ ਗਿਆ ਉਵੇਂ ਅੱਜ ਸਰ ਜੂਗਾ।
ਤੁਹਾਨੂੰ ਪਤਾ ਹੀ ਹੈ ਭੈਣ ਜੀ, ਮੈਂ ਅੱਜ ਤੱਕ ਕਦੇ ਰਾਤ ਰਹੀ ਆ? ਇਹ ਵੀ ਮੈਂ ਹੈਪੀ ਦੀ ਮਾਰੀ ਆਈ ਸੀ, ਵਿਚਾਰਾ ਹੱਥ ਨੇ ਆਉਂਦਾ, ਤੜਕੇ ਸਦੇਹਾ ਵਗ ਜਾਂਦਾ। ਮੈਂ ਕਿਹਾ ਚੱਲ ਰਾਤ ਰਹੂੰਗੀ, ਮੈਨੂੰ ਹੈਪੀ ਮਿਲ ਜੂਗਾ, ਦੋ ਮਿੰਟ ਬਹਿ ਕੇ ਗੱਲਾਂ ਬਾਤਾਂ ਕਰ ਲਾਂਗੇ।
ਇੰਨਾ ਵਿਚਾਰੇ ਕੋਲੇ ਉਹਦੇ ਕੋਲੇ ਵੀ ਟਾਈਮ ਨਹੀਂ ਵੀ ਜਿਹੜਾ ਜਾ ਕੇ ਸਾਨੂੰ ਉੱਥੇ ਮਿਲਿਆ ਵੇ।
ਹਾਂ ਜੀ, ਫਿਰ ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਨੌਕਰੀ ਵਾਲੇ ਬੰਦੇ ਕੋਲ ਕਿੱਥੇ ਟਾਈਮ ਹੁੰਦਾ ਹੈਗਾ ਵੀ ਕਿਤੇ ਆਇਆ ਜਾਇਆ ਜਾਵੇ।
ਇਸੇ ਕਰਕੇ ਤਾਂ ਭੈਣ ਜੀ ਫਿਰ ਮੈਂ ਰਾਤ ਰਹੀ ਆ। ਚਲੋ ਠੀਕ ਹੈ, ਹੁਣ ਮੈਂ ਵੀ ਜਾਣੀ ਆ ਫਿਰ।
ਠੀਕ ਹੈ ਭੈਣ ਜੀ, ਜਿਵੇਂ ਤੁਹਾਡੀ ਮਰਜ਼ੀ।
ਹਾਂ, ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਲੈ ਆ ਹੁਣ ਚੱਕ ਲਈ ਪ੍ਰੈਸ ਇਹਨੇ। ਇੱਥੇ ਤਾਂ ਜੈ ਖਾਣਾ ਬਿੱਲ ਬਾਰੇ ਸੋਚ ਸੋਚ ਕੇ ਨਾ ਮੇਰਾ ਬਲੱਡ ਵਧਿਆ ਪਿਆ ਵੀ ਛੇ ਹਜ਼ਾਰ ਮੈਂ ਬਿੱਲ ਭਰੂੰ ਕਿੱਥੋਂ। ਹੁਣ ਇਹਨੇ ਘੰਟਾ ਪ੍ਰੈਸ ਨਹੀਂ ਛੱਡਣੀ। ਆ ਮੁੰਡਾ ਹੈਗਾ, ਮੁੰਡੇ ਨੂੰ ਨਹੀਂ ਭੋਰਾ ਫਿਕਰ ਬਿੱਲ ਦਾ। ਜੇ ਉਹਦੇ ਕੋਲ ਗੱਲ ਕੀਤੀ ਵੀ ਭਾਈ ਬਿੱਲ ਇੰਨਾ ਆਉਂਦਾ ਹੈਗਾ, ਤਾਂ ਉਹ ਕੀ ਕਹਿੰਦਾ ਹੈਗਾ, ਮੰਮੀ ਲਾ ਲੈਣ ਦੇ ਏਸੀ, ਕੋਈ ਗੱਲ ਨਹੀਂ ਗਰਮੀ ਹੈ।
ਇਹ ਗਰਮ ਕਿਉਂ ਨਹੀਂ ਹੋ ਰਹੀ? ਅੱਗੇ ਤਾਂ ਲਾਉਣ ਸਾਰ ਹੋ ਜਾਂਦੀ ਹੈ ਨਾ, ਅੱਜ ਇਹਦੇ ਵਿੱਚ ਲਾਈਟ ਮੱਚ ਰਹੀ ਹੈ। ਹਜੇ ਸਵੇਰੇ ਤਾਂ ਮੈਂ ਇਹਨਾਂ ਦੇ ਕੱਪੜੇ ਪ੍ਰੈਸ ਕਰੇ ਨੇ, ਉਹ ਤਾਂ ਚੰਗੀ ਭਲੀ ਚੱਲਦੀ ਸੀ, ਹੁਣ ਇਹ ਗਰਮ ਕਿਉਂ ਨਹੀਂ ਹੋ ਰਹੀ? ਐਂ ਕਰਦੀ ਆ, ਮੰਮੀ ਨੂੰ ਕਹਿਣੀ ਆ ਵੀ ਮੰਮੀ ਤੁਸੀਂ ਇਹਨੂੰ ਦਿਖਾ ਕੇ ਆਓ, ਕਿਤੇ ਕੋਈ ਖਰਾਬੀ ਹੋ ਗਈ ਹੋਵੇ ਇਹਦੇ ਵਿੱਚ। ਮੰਮੀ, ਆਹ ਪ੍ਰੈਸ ਨੂੰ ਪਤਾ ਨਹੀਂ ਕੀ ਹੋ ਗਿਆ। ਮੈਂ ਕੱਪੜੇ ਪ੍ਰੈਸ ਕਰਨ ਲੱਗੀ ਸੀ, ਜਦੋਂ ਮੈਂ ਲਾਈ ਇਹ ਚੱਲੀ ਹੋਈ ਨਹੀਂ। ਤੁਸੀਂ ਇਹਨੂੰ ਦਿਖਾ ਲਿਆਓ, ਮੇਰੇ ਕਿੰਨੇ ਸੂਟ ਪਏ ਨੇ ਪ੍ਰੈਸ ਕਰਨ ਵਾਲੇ।
ਆ ਸਵੇਰੇ ਤਾਂ ਚੰਗੀ ਭਲੀ ਸੀ, ਤੈਨੇ ਮੁੰਡੇ ਦੇ ਕੱਪੜੇ ਪ੍ਰੈਸ ਕੀਤੇ ਨੇ, ਐਡੀ ਛੇਤੀ ਕੀ ਹੋ ਗਿਆ ਇਹਨੂੰ? ਕਿਤੇ ਤੂੰ ਨਵੀਂ ਪ੍ਰੈਸ ਤਾਂ ਨਹੀਂ ਭਾਲਦੀ, ਨਵੇਂ ਤੋਂ ਨਵਾਂ ਖਰਚਾ ਵਿੱਢੀ ਰੱਖਦੀ ਹੈਗੀ।
ਮੰਮੀ, ਤੁਸੀਂ ਤਾਂ ਐਂ ਗੱਲਾਂ ਕਰਦੇ ਹੋ ਜਿਵੇਂ ਮੈਂ ਇਹ ਜਾਣ ਕੇ ਖਰਾਬ ਕੀਤੀ ਹੁੰਦੀ ਹੈ। ਪਤਾ ਤਾਂ ਮੈਨੂੰ ਵੀ ਸੀ ਵੀ ਇਹ ਚੱਲਦੀ ਹੈ, ਮੈਂ ਆਪ ਇਹਨਾਂ ਦੇ ਕੱਪੜੇ ਪ੍ਰੈਸ ਕੀਤੇ ਨੇ, ਪਰ ਜਦੋਂ ਮੈਂ ਹੁਣ ਲਾਉਣ ਲੱਗੀ ਨਾ ਤਾਂ ਇਹ ਚੱਲੀ ਨਹੀਂ। ਤਾਂ ਮੈਂ ਤੁਹਾਨੂੰ ਕਹਿੰਦੀ ਸੀ ਵੀ ਤੁਸੀਂ ਇਹਨੂੰ ਦਿਖਾ ਆਉਂਦੇ, ਕੀ ਪਤਾ ਕੋਈ ਮਾੜੀ ਮੋਟੀ ਤਾਰ ਹਿੱਲੀ ਹੋਵੇ, ਉਹ ਅਗਲਾ ਟਾਂਕਾ ਲਾ ਦੂਗਾ, ਇਹ ਚੱਲ ਪਊਗੀ।
ਨਾ ਮੈਨੂੰ ਹੁਣ ਤੂੰ ਐਂ ਦੱਸ ਨੀ, ਤੈਂ ਕੱਪੜੇ ਪ੍ਰੈਸ ਕਰਕੇ ਪਾ ਕੇ ਜਾਣਾ ਕਿੱਥੇ ਹੈਗਾ? ਤੂੰ ਕੋਈ ਡਿਊਟੀ ਕਰਦੀ ਐ? ਤੇਰੇ ਤਾਂ ਨਖਰੇ ਵੱਡੇ ਨੇ, ਤੈਨੂੰ ਤਾਂ ਐਂ ਐ ਵੀ ਮੈਂ ਘਰੇ ਵੀ ਕੱਪੜੇ ਪ੍ਰੈਸ ਕਰਕੇ ਪਾਵਾਂ। ਰਹਿਣਾ ਤਾਂ ਤੂੰ ਘਰੇ ਐ, ਰੀਸਾਂ ਤੂੰ ਨੌਕਰੀ ਵਾਲਿਆਂ ਦੀ ਕਰਦੀ ਐ।
ਮੰਮੀ, ਇਹ 'ਚ ਰੀਸ ਵਾਲੀ ਕਿਹੜੀ ਗੱਲ ਹੈ? ਹੁਣ ਇਹ ਤਾਂ ਤੁਹਾਨੂੰ ਵੀ ਪਤਾ ਹੈ ਵੀ ਗਰਮੀ ਵਾਲੇ ਕਾਟਨ ਦੇ ਕੱਪੜੇ ਹੁੰਦੇ ਨੇ, ਉਹਨਾਂ 'ਚ ਧੋ ਕੇ ਵਲ ਪੈ ਜਾਂਦੇ ਨੇ, ਥੋੜੀ ਬਹੁਤੀ ਪ੍ਰੈਸ ਤਾਂ ਮਾਰਨੀ ਪੈਂਦੀ ਹੈ ਉੱਪਰ।
ਥੋੜੀ ਮੋਟੀ ਕਹਿਣੀ ਐ ਤੂੰ। ਤੂੰ ਤਾਂ ਜਦੋਂ ਪ੍ਰੈਸ ਲਾ ਲੈਣੀ ਐ ਨਾ, ਘੰਟਾ ਘੰਟਾ ਹਟਦੀ ਨਹੀਂ, ਉਹ ਨਹੀਂ ਦੇਖਦੀ ਵੀ ਮੀਟਰ ਕਿਵੇਂ ਘੁੰਮਦਾ ਹੈਗਾ। ਤੈਨੂੰ ਤਾਂ ਐ ਐ ਵੀ ਇਹਨਾਂ ਕੋਲ ਹਰਾਮ ਦੇ ਪੈਸੇ ਆਉਂਦੇ ਨੇ, ਮੈਂ ਖਰਚੇ ਤੇ ਖਰਚਾ, ਖਰਚੇ ਤੇ ਖਰਚਾ ਕਰੀਓ ਹੀ ਜਾਵਾਂ।
ਮੰਮੀ, ਮੈਂ ਕਦੋਂ ਕਿਹਾ ਹੈ ਵੀ ਆਪਣੇ ਹਰਾਮ ਦੇ ਪੈਸੇ ਨੇ? ਮੈਨੂੰ ਵੀ ਪਤਾ ਹੈ ਵੀ ਇਹ ਕਿਵੇਂ ਕਮਾਉਂਦੇ ਨੇ, ਘਰ ਤੋਂ ਬਾਹਰ ਰਹਿਣਾ ਕਿਹੜਾ ਸੌਖੀ ਗੱਲ ਹੈ।
ਨਹੀਂ ਬੱਸ ਕਰ, ਰਹਿਣ ਦੇ ਤੂੰ। ਤੈਨੂੰ ਤਾਂ ਸਾਰੀ ਉਮਰ ਨਹੀਂ ਪਤਾ ਲੱਗਣਾ ਕਬੀਲਦਾਰੀ ਕਿਵੇਂ ਚਲਾਈਦੀ ਐ, ਕਿਵੇਂ ਪੈਸਾ ਜੋੜੀਂਦਾ ਤੇ ਕਿੱਥੇ ਕਿੱਥੇ ਖਰਚ ਕਰੀਂਦਾ ਆ। ਤੇਰੇ ਵਾਂਗੂ ਖਰਚੇ ਕਰ ਕਰਕੇ ਨਹੀਂ ਘਰ ਚੱਲਦੇ ਹੁੰਦੇ, ਇਹੋ ਜਿਹਾ ਤੂੰ ਮੇਰੇ ਮਗਰੋਂ ਚਲਾਏਂਗੀ।
ਲੈ ਮੰਮੀ, ਤੁਸੀਂ ਤਾਂ ਗੱਲ ਨੂੰ ਕਿੱਧਰ ਦੀ ਕਿੱਧਰ ਲੈ ਗਏ। ਮੈਂ ਤਾਂ ਤੁਹਾਨੂੰ ਪ੍ਰੈਸ ਠੀਕ ਕਰਾਉਣ ਬਾਰੇ ਕਿਹਾ ਸੀਗਾ, ਤੁਸੀਂ ਕਬੀਲਦਾਰੀ ਦੀਆਂ ਗੱਲਾਂ ਛੇੜ ਲੀਆਂ। ਚਲੋ ਤੁਸੀਂ ਐਂ ਕਰੋ, ਹੁਣ ਨਾ ਆਹ ਪ੍ਰੈਸ ਨੂੰ ਠੀਕ ਕਰਾ ਲਿਆਓ, ਮੇਰੇ ਤਾਂ ਕਿੰਨੇ ਕੱਪੜੇ ਪਏ ਨੇ ਪ੍ਰੈਸ ਕਰਨ ਵਾਲੇ। ਨਾਲੇ ਤੁਹਾਨੂੰ ਆਪ ਨੂੰ ਹੀ ਪਤਾ ਹੈ ਵੀ ਪ੍ਰੈਸ ਬਿਨਾਂ ਘਰੇ ਕਿੱਥੇ ਸਰਦਾ।
ਤੂੰ ਖਰਾਬ ਕਰ ਕਰ ਸਿੱਟੀ ਚੱਲ, ਮੈਂ ਠੀਕ ਕਰਾਉਣ ਤੇ ਰੱਖੀ ਹੋਈ ਐ। ਜੇ ਇਹ ਚੀਜ਼ਾਂ ਤੇਰੇ ਪੇਕਿਆਂ ਤੋਂ ਆਈਆਂ ਹੋਣ ਨਾ, ਫੇਰ ਤੈਨੂੰ ਇਹਨਾਂ ਦੀ ਕਦਰ ਹੋਵੇ। ਫ੍ਰੀ ਚ ਮਿਲੀਆਂ ਹੋਈਆਂ ਨੇ ਤੈਨੂੰ। ਸਵੇਰੇ ਕਰਕੇ ਪ੍ਰੈਸ ਸਿੱਟਤੀ ਹੋਣੀ ਪੇਟੀ ਤੇ, ਕੋਈ ਚੂਹਾ ਚਾਹਾ ਕੁਤਰ ਗਿਆ ਹੋਣਾ ਤਾਰ।
ਮੰਮੀ, ਇਹ ਤਾਂ ਮੈਨੂੰ ਪਤਾ ਨਹੀਂ ਵੀ ਬਾਹਰੋਂ ਤਾਰ ਚੂਹੇ ਨੇ ਕੁਤਰੀ ਹੈ ਜਾਂ ਕੋਈ ਵਿੱਚ ਨੁਕਸ ਹੈ। ਤੁਸੀਂ ਐਂ ਕਰੋ, ਇੱਕ ਵਾਰੀ ਇਹਨੂੰ ਦਿਖਾ ਆਓ, ਉਹ ਅਗਲਾ ਠੀਕ ਕਰ ਦੂਗਾ।
ਨਾ ਭਾਈ, ਮੈਥੋਂ ਤਾਂ ਨਹੀਂ ਜਾਇਆ ਜਾਂਦਾ। ਜੇ ਤੂੰ ਜ਼ਿਆਦੇ ਔਖੀ ਐ, ਆਪਦੀ ਮਾਂ ਨੂੰ ਕਰ ਲੈ ਫੋਨ, ਉਹ ਤੋਂ ਮੰਗਾ ਲੈ ਨਵੀਂ ਪ੍ਰੈਸ।
ਦੱਸ, ਮੰਮੀ ਵੱਲੋਂ ਵੀ ਹੱਦ ਹੋਈ ਪਈ ਹੈ। ਹੁਣ ਮੈਂ ਪਿਆਰ ਨਾਲ ਹੀ ਕਿਹਾ ਸੀ ਵੀ ਮੰਮੀ ਪ੍ਰੈਸ ਠੀਕ ਕਰਾ ਦਿਓ, ਲੈ ਉਹ ਵੀ ਜਵਾਬ ਦੇਤਾ। ਐਂ ਤਾਂ ਇਹਨੇ ਅੱਗੇ ਅੱਗੇ ਕੋਈ ਚੀਜ਼ ਵੀ ਨਹੀਂ ਠੀਕ ਕਰਾ ਕੇ ਦਿਆ ਕਰਨੀ। ਪਹਿਲਾਂ ਮਿਕਸੀ ਸੀ, ਉਹ ਖਰਾਬ ਪਈ ਹੈ, ਚਲ ਉਹਦੇ ਬਿਨਾਂ ਤਾਂ ਮੈਂ ਸਾਰ ਲਿਆ, ਹੁਣ ਪ੍ਰੈਸ ਬਿਨਾਂ ਤਾਂ ਜਮਾ ਹੀ ਨਹੀਂ ਸਰਨਾ। ਦੱਸ ਕਿਤੇ ਜਾਣਾ ਆਉਣਾ ਪੈ ਜੇ, ਫਿਰ ਬੰਦਾ ਕੱਪੜੇ ਕਿੱਥੋਂ ਪ੍ਰੈਸ ਕਰੇ?
ਆਹ ਦੇਖ ਲੈ, ਨਪੁੱਤੇ ਦੇ ਦਸ ਵੱਜੇ ਪਏ ਨੇ, ਹੁਣ ਇਹਦਾ ਝਾੜੂ ਦਾ ਟਾਈਮ ਹੋਇਆਗਾ। ਫੇਰ ਕਹਿੰਦੇ ਨੇ ਬੁੜੀ ਬੋਲਦੀ ਐ, ਬੋਲੇ ਨਾ ਤਾਂ ਹੋਰ ਕੀ ਕਰੇ?
ਮੰਮੀ, ਕੱਲਾ ਝਾੜੂ ਪੋਚਾ ਤਾਂ ਨਹੀਂ ਕਰਨਾ ਹੁੰਦਾ, ਘਰ ਦੇ ਹੋਰ ਵੀ ਸੌ ਕੰਮ ਹੁੰਦੇ ਨੇ। ਜੇ ਮੈਂ ਝਾੜੂ ਪੋਚੇ ਦਾ ਪਹਿਲਾਂ ਕਰ ਲੈਂਦੀ ਆ, ਫਿਰ ਤੁਸੀਂ ਕਹਿੰਦੇ ਹੋ ਵੀ ਮੇਰੀ ਰੋਟੀ ਬਣਾ, ਮੈਨੂੰ ਭੁੱਖ ਲੱਗੀ ਐ। ਜੇ ਮੈਂ ਅੱਜ ਰੋਟੀ ਟੁੱਕ ਦਾ ਪਹਿਲਾਂ ਨਿਬੇੜ ਲਿਆ ਤਾਂ ਤੁਸੀਂ ਕਹਿੰਦੇ ਹੋ ਵੀ ਝਾੜੂ ਨੂੰ ਦੁਪਹਿਰਾ ਕਰਤਾ। ਐਂ ਤਾਂ ਦੱਸੋ ਮੈਂ ਕਿੱਧਰ ਜਾਵਾਂ, ਕੀ ਕਰਾਂ?
ਨਾ ਤੂੰ ਕਾਹਨੂੰ ਜਾਣਾ ਕਿਤੇ, ਜਾਣਾ ਤਾਂ ਸਾਨੂੰ ਪੈਣਾ ਆ ਤੇਰੇ ਲੱਛਣ ਦੇਖ ਕੇ।
ਲੈ ਮੰਮੀ, ਸਾਰਾ ਤਾਂ ਮੈਂ ਘਰ ਦਾ ਕੰਮ ਕਰਦੀ ਆ, ਤੁਸੀਂ ਮੈਨੂੰ ਫੇਰ ਵੀ ਨਿੰਦਦੇ ਰਹਿੰਦੇ ਹੋ।
ਨੀ ਨਿੰਦਾ ਨਾ ਤਾਂ ਹੋਰ ਕੀ ਕਰਾਂ? ਅੱਠ ਵਜੇ ਤਾਂ ਤੂੰ ਏਸੀ ਚੋਂ ਉੱਠਦੀ ਐ, ਕੰਮਾਂ ਨੂੰ ਤਾਂ ਆਪੀ ਦੁਪਹਿਰਾ ਹੋ ਆ, ਰਹਿੰਦਾ ਖੂੰਦਾ ਖਰਚਾ ਵਧਾ ਦਿੰਨੀ ਐ, ਕਦੇ ਕੁਛ ਖਰਾਬ ਕਰਤਾ ਕਦੇ ਕੁਛ, ਹਲੇ ਕਹਿੰਦੀ ਐ ਮੈਨੂੰ ਨਿੰਦੋ ਨਾ।
ਮੰਮੀ, ਮੈਂ ਕਿਹੜਾ ਖਰਚਾ ਵਧਾਤਾ? ਨਾਲੇ ਉਹ ਤਾਂ ਮਸ਼ੀਨਰੀ ਹੈ, ਮਸ਼ੀਨਰੀ ਦਾ ਕੀ ਪਤਾ ਹੁੰਦਾ ਕਦੋਂ ਖਰਾਬ ਹੋ ਜੇ। ਉਹ ਤੁਹਾਡੇ ਤੋਂ ਵੀ ਖਰਾਬ ਹੋ ਸਕਦੀ ਸੀ, ਫਿਰ ਮੈਂ ਤੁਹਾਨੂੰ ਥੋੜੀ ਕਹਿੰਦੀ ਵੀ ਤੁਸੀਂ ਖਰਚਾ ਵਧਾਤਾ।
ਨਾ ਮੈਥੋਂ ਕਿਵੇਂ ਖਰਾਬ ਹੋ ਜੂਗੀ? ਮੈਂ ਤੇਰੇ ਵਾਂਗੂ ਨਹੀਂ ਹੈਗੀ ਵੀ ਹਾਫਲਿਆਂ ਵਾਂਗੂ ਹੱਥ ਮਾਰੂੰਗੀ। ਮੈਂ ਸੰਭਾਲ ਕੇ ਚੀਜ਼ ਚੱਕਦੀ ਐ, ਸੰਭਾਲ ਕੇ ਧਰਦੀ ਐ। ਇਹ ਤਾਂ ਤੂੰ ਹੀ ਐ ਜਿਹੜੀ ਹੱਥ ਲਾਉਣ ਸਾਰ ਚੀਜ਼ਾਂ ਖਰਾਬ ਕਰ ਦਿੰਨੀ ਐ। ਤਾਂ ਬਾਜੇ ਬਾਜੇ ਬੰਦੇ ਇਹੋ ਜਿਹੇ ਹੁੰਦੇ ਨੇ, ਚੀਜ਼ ਨੂੰ ਹੱਥ ਲਾਏ ਤੋਂ ਸੋਨਾ ਬਣਾ ਦਿੰਦੇ ਨੇ। ਆ ਤੇਰੇ ਤਾਂ ਨਪੁੱਤੇ ਦੇ ਭਾਗੇ ਪਤਾ ਨਹੀਂ ਕਹੇ ਜੇ ਨੇ, ਚੀਜ਼ ਨੂੰ ਸਿੱਧਾ ਕਬਾੜੀਏ ਦੇ ਪਹੁੰਚਾ ਦਿੰਨੀ ਐ। ਆ ਚੀਜ਼ ਨੂੰ ਹੱਥ ਪਿੱਛੋਂ ਲਾਉਣੀ ਐ, ਪਹਿਲਾਂ ਖਰਾਬ ਹੋ ਜਾਂਦੀ ਐ।
ਮੰਮੀ, ਮੈਂ ਕਿਹੜਾ ਜਾਣ ਕੇ ਕਰਦੀ ਆ। ਚਲੋ ਜੇ ਚੀਜ਼ ਖਰਾਬ ਹੋ ਗਈ, ਉਹਨੂੰ ਆਪਾਂ ਠੀਕ ਵੀ ਕਰਾ ਸਕਦੇ ਆ। ਮਿਕਸੀ ਤੁਸੀਂ ਠੀਕ ਨਹੀਂ ਕਰਾਈ ਤਾਂ ਤੁਹਾਨੂੰ ਕਬਾੜੀਏ ਨੂੰ ਦੇਣੀ ਪਈ। ਜੇ ਉਹਨੂੰ ਠੀਕ ਕਰਾ ਲੈਂਦੇ ਤਾਂ ਅੱਜ ਆਪਾਂ ਵਰਤਦੇ, ਕਾਹਨੂੰ ਇੰਨੇ ਔਖੇ ਹੁੰਦੇ। ਹੁਣ ਪ੍ਰੈਸ ਹੈ, ਉਹ ਵੀ ਖਰਾਬ ਪਈ ਹੈ। ਤੁਸੀਂ ਜੇ ਉਹਨੂੰ ਠੀਕ ਕਰਾ ਲਓਗੇ ਤਾਂ ਆਪਾਂ ਵਰਤਾਂਗੇ, ਨਹੀਂ ਤਾਂ ਉਹ ਫਿਰ ਕਬਾੜ ਹੀ ਹੈ। ਹੁਣ ਲੋਕਾਂ ਦੀਆਂ ਚੀਜ਼ਾਂ ਕਿਹੜਾ ਖਰਾਬ ਨਹੀਂ ਹੁੰਦੀਆਂ, ਉਹ ਵੀ ਤਾਂ ਠੀਕ ਕਰਾਉਂਦੇ ਹੀ ਨੇ।
ਨਾ ਤੇਰਾ ਕੀ ਪਤਾ, ਮੈਂ ਅੱਜ ਠੀਕ ਕਰਾ ਦਾਂ, ਕੱਲ ਨੂੰ ਫੇਰ ਖਰਾਬ ਕਰ ਦੇਂਗੀ। ਮੈਥੋਂ ਨਹੀਂ ਰੋਜ਼-ਰੋਜ਼ ਪੈਸੇ ਲਾਏ ਜਾਂਦੇ, ਮੈਥੋਂ ਨਹੀਂ ਠੀਕ ਕਰਾਈਆਂ ਜਾਂਦੀਆਂ।
ਮੰਮੀ, ਠੀਕ ਕਰਾਏ ਬਿਨਾਂ ਤਾਂ ਸਰਨਾ ਨਹੀਂ। ਹੁਣ ਕੱਲ ਨੂੰ ਇਹ ਵੀ ਆਉਣਗੇ, ਇਹਨਾਂ ਦੇ ਕੱਪੜੇ ਵੀ ਪ੍ਰੈਸ ਕਰਨੇ ਪੈਂਦੇ ਨੇ, ਫਿਰ ਕਿਹਦੀ ਮੰਗ ਕੇ ਲਿਆਉਂਗੇ? ਅਗਲਾ ਕੀ ਕਹੂਗਾ ਵੀ ਅੱਜ ਕੱਲ ਦੇ ਟਾਈਮ 'ਚ ਇਹਨਾਂ ਕੋਲੇ ਪ੍ਰੈਸ ਵੀ ਨਹੀਂ ਹੈਗੀ।
ਕੋਈ ਨਾ, ਤੂੰ ਮੇਰੇ ਮੁੰਡੇ ਦੇ ਕੱਪੜਿਆਂ ਦਾ ਨਾ ਫਿਕਰ ਕਰ, ਉਹ ਤਾਂ ਮੈਂ ਬਾਜ਼ਾਰੋਂ ਆਪੀ ਪ੍ਰੈਸ ਕਰਾ ਲਿਆਉਂਗੀ, ਪਰ ਤੈਨੂੰ ਪ੍ਰੈਸ ਨਹੀਂ ਮੈਂ ਠੀਕ ਕਰਾ ਕੇ ਦਿੰਦੀ।
ਮੰਮੀ, ਤੁਸੀਂ ਤਾਂ ਮੈਨੂੰ ਨਜਾਇਜ਼ ਤੰਗ ਕਰਦੇ ਹੋ। ਤੁਸੀਂ ਤਾਂ ਇੱਕ ਜਿੱਦ ਹੀ ਫੜ ਰੱਖੀ ਐ ਵੀ ਇਹਦੀ ਕੋਈ ਗੱਲ ਮੰਨਣੀ ਹੀ ਨਹੀਂ, ਇਹਨੂੰ ਕੁਛ ਲਿਆ ਕੇ ਦੇਣਾ ਹੀ ਨਹੀਂ। ਮੈਨੂੰ ਐਂ ਤਾਂ ਦੱਸ ਦਿਓ ਮੇਰਾ ਕਸੂਰ ਕੀ ਹੈ ਜਿਹੜਾ ਤੁਸੀਂ ਮੈਨੂੰ ਇੰਨਾ ਸੁਣਾਉਂਦੇ ਹੋ? ਪਰ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਮੇਰਾ ਸਾਕ ਲਿਆ ਸੀ, ਮੇਰੀ ਮੰਮੀ ਨੂੰ ਕੀ ਕਿਹਾ ਸੀ ਵੀ ਮੈਂ ਤੁਹਾਡੀ ਧੀ ਨੂੰ ਨਾ ਆਪਦੀ ਧੀ ਬਣਾ ਕੇ ਰੱਖੂੰਗੀ। ਨਾ ਧੀਆਂ ਨਾਲ ਇਹੋ ਜਿਹਾ ਕੁਛ ਕਰਦੇ ਹੁੰਦੇ ਨੇ?
ਧੀ ਬਣਾਉਣਾ ਤਾਂ ਦੂਰ ਦੀ ਗੱਲ ਹੈ, ਤੁਸੀਂ ਤਾਂ ਮੈਨੂੰ ਨੂੰਹ ਬਣ ਕੇ ਵੀ ਨਹੀਂ ਰਹਿਣ ਦਿੰਦੇ। ਕੋਈ ਆਪਦੀਆਂ ਨੂੰਹਾਂ ਨੂੰ ਇੰਨਾ ਤੰਗ ਨਹੀਂ ਕਰਦਾ ਜਿੰਨਾ ਤੁਸੀਂ ਕਰਦੇ ਹੋ ਮੈਨੂੰ।
ਨਾ ਤੰਗ ਕਰਨ ਨੂੰ ਮੈਂ ਕਿਹੜਾ ਤੈਨੂੰ ਸੂਲੀ ਤੇ ਟੰਗਤਾ? ਚੰਗਾ ਖਾਨੀ ਐ, ਚੰਗਾ ਪਹਿਨਦੀ ਐ, ਹੋਰ ਦੱਸ ਤੈਨੂੰ ਨੂੰਹ ਕਿਵੇਂ ਬਣਾਵਾਂ? ਕੰਮ ਤੂੰ ਨਹੀਂ ਟਾਈਮ ਸਿਰ ਕਰਦੀ, ਚੀਜ਼ਾਂ ਤੂੰ ਖਰਾਬ ਕਰ ਦਿੰਦੀ ਐ, ਫੇਰ ਅਖੇ ਬੁੜੀ ਬੋਲਦੀ ਹੈਗੀ। ਤੈਨੂੰ ਚੰਗਾ ਭਲਾ ਤਾਂ ਕਿਹਾ ਸੀ ਵੀ ਭਾਈ ਜਿਹੜੀ ਚੀਜ਼ ਖਰਾਬ ਹੋ ਗਈ ਤੇਰੇ ਪੇਕਿਆਂ ਤੋਂ ਮੰਗਾ ਲੈ, ਮੇਰੇ ਕਨੇੜੇ ਚੜ ਜਾਂਦੀ ਆ ਆ ਕੇ।